ਤੇ ਇਹ ਜਿਹੜੀਆਂ ਜਿੱਤਾਂ ਨੇ ਜਾਂ ਜਿਹੜੀਆਂ ਖੇਡਾਂ ਨੇ, ਇਹ ਤੁਹਾਡਾ ਮਨੋਬਲ ਕਾਇਮ ਚਾਹੀਦਾ, ਜਿਹਨੂੰ ਆਪਾਂ ਆਤਮ ਵਿਸ਼ਵਾਸ, ਆਤਮ ਵਿਸ਼ਵਾਸ ਇਹਨਾਂ ਗੇਮਾਂ ਵਾਸਤੇ ਜ਼ਰੂਰੀ ਹੈ। ਤੇ ਜਿਹੜੀ ਲਾਈਨ ਮੇਰੇ ਬੇਟੇ ਨੇ ਚੁਣੀ ਹੈ, ਇਹ ਬਹੁਤ ਖ਼ਤਰਨਾਕ ਹੈ। ਇਸ ਲਾਈਨ ਵਿੱਚ ਪੈਣ ਵਾਸਤੇ ਮਾਂ-ਬਾਪ ਹੀ ਪਹਿਲਾਂ ਤਾਂ ਹੱਥ ਖੜ੍ਹੇ ਕਰ ਜਾਂਦੇ ਨੇ, ਪਰ ਸਾਡੇ ਵੱਲੋਂ ਇਹੀ ਆ ਵੀ ਤੂੰ ਲੜ, ਲੜਨ ਤੋਂ ਬਾਅਦ ਹੀ ਜਿੱਤਣਾ। ਤੇ ਮੇਰਾ ਇਹਨੂੰ ਸਿੱਖਿਆ ਇੱਕ ਇਹ ਵੀ ਸੀ ਵੀ ਜਦੋਂ ਆਪਾਂ ਇੱਕ ਗਰਾਊਂਡ 'ਚ ਜਾਂਦੇ ਹਾਂ ਨਾ ਕਿਤੇ, ਤਾਂ ਉੱਥੇ ਹਰੇਕ ਇਨਸਾਨ ਜਿੱਤਣ ਵਾਸਤੇ ਜਾਂਦਾ ਵੀ ਮੈਂ ਜਿੱਤਾਂ, ਵੀ ਮੇਰੇ ਸਾਹਮਣੇ ਵਾਲਾ ਹਾਰੇ। ਪਰ ਮੈਂ ਆਪਣੇ ਬੇਟੇ ਨੂੰ ਇਹ ਕਿਹਾ, ਜਿੱਤ ਹਾਰ ਤਾਂ ਹੋਣੀ ਆ, ਭਾਵੇਂ ਉਹ ਜਿੱਤੇ ਤੇ ਭਾਵੇਂ ਤੂੰ ਜਿੱਤੇ, ਪਰ ਮਾਇਨੇ ਇਸ ਚੀਜ਼ ਰਖਾਉਂਦੀ ਆ, ਤੇਰੀ ਹਾਰ ਦੇ ਵੀ ਚਰਚਾ ਹੋ ਜਾਣਾ। ਜੇ ਤੂੰ ਹਾਰੇ ਤਾਂ ਤੇਰੀ ਚਰਚਾ ਹੋ ਜਾਵੇ, ਫਿਰ ਮੈਂ ਮੰਨਾਂ। ਜੇ ਉਹ ਚਰਚਾ ਤੋਂ ਬਾਅਦ ਤੂੰ ਜਿੱਤੇ, ਫਿਰ ਦੁਨੀਆ ਨੂੰ ਪਤਾ ਲੱਗੇ ਵੀ ਹਾਰਨ ਦੇ ਵਿੱਚ ਵੀ ਨਜ਼ਾਰਾ। ਜੇ ਹਾਰ ਕੇ ਤੁਸੀਂ ਸੋਨਾ ਬਣਦੇ ਹੋ, ਜੇ ਸੋਨਾ ਨਹੀਂ, ਹਾਰ ਕੇ ਤੁਸੀਂ ਹੀਰਾ ਬਣਦੇ ਹੋ, ਜਿੱਤ ਕੇ ਤੁਸੀਂ ਸੋਨਾ। ਕਿਉਂ ਜਿੱਤਣ ਤੋਂ ਬਾਅਦ ਤੁਸੀਂ ਅੱਗੇ ਵੱਲ ਨਹੀਂ ਦੇਖਦੇ ਹੈਗੇ ਵੀ ਅੱਗੇ ਵੀ ਮੈਂ ਜਾ ਕੇ ਲੜਨਾ ਜਾਂ ਵਧਣਾ, ਕਿਉਂਕਿ ਤੁਹਾਨੂੰ ਉਸ ਜਿੱਤ ਦੀ ਖੁਸ਼ੀ ਹੁੰਦੀ ਹੈ। ਜਦੋਂ ਤੁਸੀਂ ਉੱਥੇ ਹਾਰ ਜਾਂਦੇ ਹੋ, ਫਿਰ ਉੱਥੇ ਜਨੂੰਨ ਪੈਦਾ ਕਰਨਾ ਹੁੰਦਾ ਵੀ ਮੈਂ ਇਸ ਤੋਂ ਬਾਅਦ ਵੀ ਉਹ ਟੀਸੀ ਵਾਲਾ ਬੇਰ ਹੀ ਖਾਣਾ, ਵੀ ਪੈਰਾਂ ਵੱਲ ਧਿਆਨ ਨਹੀਂ ਦੇਣਾ ਹੈਗਾ। ਸੋ ਸਿੱਖਿਆ ਦਿੱਤੀ ਹੈ। ਬਾਕੀ ਉਹਦੀ will power ਬਹੁਤ ਆ। ਉਹ ਜਦੋਂ ਜਾਂਦਾ ਨਾ ਲੜਨ, ਤਾਂ ਇੱਕ ਬਾਪ ਦਾ ਹਿਰਦਾ ਇਹ ਕਹਿੰਦਾ ਵੀ ਕਮਲਿਆ, ਚੱਲਿਆ ਖੇਡਣ, will power ਨਾਲ ਹੀ ਚੱਲਿਆ। ਮੈਂ ਮਿਹਨਤ ਲਾਉਂਦਾ ਨਹੀਂ ਦੇਖਿਆ ਬੰਦਾ ਇਹ। ਮੈਂ ਜਿੰਨਾ ਕੁ ਜਾਣਦਾ ਆਪਣੇ ਬੇਟੇ ਨੂੰ ਵੀ ਗੋਡ ਗਿਫਟ ਇਹਨੂੰ ਬਹੁਤਾ ਜ਼ਿਆਦਾ। ਜੇ ਕਹਿ ਦੇਵੇ ਨਾ ਤੇ ਮੈਂ ਜਿੱਤਣਾ, ਤਾਂ ਫਿਰ ਜਿੱਤ ਕੇ ਆਉਂਦਾ।